ਤਪ ਸਾਧ ਇਹ ਬਿਸਮ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰੰਗ ਸੋਭਤ ਹੈ ਤਹਾਂ, ਸਪਤ ਸਰੰਗ ਉਹ ਤਾਮ ਕਹਾਂ, ਪੰਡੁ ਰਾਜ ਜੋਗ ਕਮਾ, ਤਹ ਹਮ ਅਤਿ ਤਪਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਤਨਾ ਕਹੋ ਹਮਰੇ ਕਾਮਨ ਕਾ ਤੁਦੀ ਰਹੀ ਸਿਫਤ ਪ੍ਰਭ ਚਰਨ। ਕਥਾ ਬਖਾਨੂ ਜੀ ਅਬ ਮੈਂ ਆਪਣੀ ਅਬ ਆਪਣੀ। ਕਥਾ ਬਖਾਨੂ ਜੀ ਅਬ ਮੈਂ ਆਪਣੀ ਅਬ ਆਪਣੀ। ਕਥਾ ਬਖਾਨੂ ਜੀ ਆਪਣੀ ਅਬ ਆਪਣੀ। ਕਥਾ ਬਖਾਨੂ ਜੀ ਅਬ ਆਪਣੀ ਅਬ ਆਪਣੀ। ਜੁਗੋ ਜੁਗ ਅਟਲ ਤ੍ਰੈਲੋਕੀ ਦੇ ਮਾਲਿਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ। ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਆ ਜਿੱਥੇ ਪਿਆਰ ਵਾਲੀਆਂ ਸੰਗਤਾਂ ਆਪਣੇ ਸਤਿਗੁਰੂ ਜੀ ਨੂੰ ਨਤਮਸਤਕ ਹੁੰਦੀਆਂ ਔਰ ਖੁਸ਼ੀ ਦਾ ਇਜ਼ਹਾਰ ਕਰਦੀਆਂ। ਉਹ ਵੀ ਗੁਰਮੁਖ ਧੰਨ ਨੇ ਜਿਹੜੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਮਾਲਕ ਦੇ ਚਰਨਾਂ ਵਿੱਚ ਪਹੁੰਚੇ ਆ। ਸਭ ਤੋਂ ਪਹਿਲਾਂ ਮਾਈ ਭਾਈ ਸਮੇਤ ਜਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਓ ਔਰ ਗੱਜ ਵੱਜ ਕੇ ਬੋਲੋ ਜੀ ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਪਿਤਾ ਕਹਿੰਦੇ ਆਗਿਆ ਸਿੰਘ ਜੋ ਆਵਤ ਪਾਵੇ ਵਾਹਿਗੁਰੂ ਕੀ ਫਤਿਹ ਬੁਲਾਵੇ। ਬਾਰੇ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ। ਸਤਾਰਾਂ ਲੱਖ ਅਠਾਈ ਹਜ਼ਾਰ ਸਾਲ ਸਤਯੁਗ ਰਿਹਾ ਪਿਆਰਿਓ, ਬਾਰਾਂ ਲੱਖ ਛਿਆਨਵੇਂ ਹਜ਼ਾਰ ਸਾਲ ਤ੍ਰੇਤਾ ਯੁੱਗ ਰਿਹਾ, ਅੱਠ ਲੱਖ ਚੌਂਹਠ ਹਜ਼ਾਰ ਸਾਲ ਦਵਾਪਰ ਯੁੱਗ ਰਿਹਾ, ਚਾਰ ਲੱਖ ਬੱਤੀ ਹਜ਼ਾਰ ਸਾਲ ਟੋਟਲ ਕਲਯੁੱਗ ਦੀ ਉਮਰ ਆ, ਜਿਹਦੇ ਵਿੱਚੋਂ ਪੰਜ ਹਜ਼ਾਰ ਦੋ ਸੌ ਸਤਾਈ ਸਾਲ ਹੋਏ ਕਲਯੁਗ ਬੀਤੇ ਨੂੰ, ਔਰ ਚਾਰ ਲੱਖ ਸਾਢੇ ਛੱਬੀ ਹਜ਼ਾਰ ਸਾਲ ਕਲਯੁਗ ਅੱਜ ਤੋਂ ਅੱਗੇ ਅਜੇ ਰਹਿੰਦਾ ਪਿਆ ਹੈ।
ਵਾਹਿਗੁਰੂ।
ਐਸਾ ਸੂਰਮਾ ਕਿਸੇ ਯੁੱਗ ਵਿੱਚ ਵੀ ਨਹੀਂ ਆਪਾਂ ਗੁਰਮੁਖੋ ਸੁਣਿਆ। ਸਭ ਇਤਿਹਾਸ ਜਿਹੜੇ ਉਹ ਪੜ੍ਹੇ ਹੁੰਦੇ, ਆਪਣੇ ਸੇਵਕਾਂ ਦੇ ਹੱਥੋਂ ਆਪ ਗੁਰੂ ਬਣਨਾ, ਆਪੇ ਗੁਰ ਚੇਲਾ ਜਿਹਨੂੰ ਕਹਿੰਦੇ ਨਾ ਆਪਾਂ। ਇਹ ਰੀਤ ਅਕਾਲ ਪੁਰਖ ਗੋਬਿੰਦ ਪਿਤਾ ਮਹਾਰਾਜ ਨੇ ਪ੍ਰਚਲਿਤ ਕੀਤੀ ਆ। ਏਡੇ ਵੱਡੇ ਸਤਿਗੁਰੂ ਉਪਾਧੀ ਖਾਲਸੇ ਨੂੰ ਦਿੱਤੀ ਮਹਾਰਾਜ ਨੇ, ਪਹਿਲਾ ਪੁਆਇੰਟ ਹੀ ਉਪਾਧੀ ਉਹਨਾਂ ਨੂੰ ਦੇ ਦਿੱਤੀ ਤੇ ਤੁਸੀਂ ਮੈਨੂੰ ਗੁਰੂ ਸਥਾਪਿਤ ਕਰਨਾ ਹੈ। ਸੋ ਮੈਂ ਅਰਜ਼ ਕਰ ਰਿਹਾ ਸੀ, ਦਸਮ ਵਿੱਚ ਮਹਾਰਾਜ ਜੀ ਨੇ ਸਾਰਾ ਕੁਝ ਲਿਖਿਆ। ਮਹਾਰਾਜ ਕਹਿੰਦੇ ਆਪ ਮੈਂ ਆਪਣੀ ਕਥਾ ਬਖਾਨੋ, ਔਰ ਕਿਸੇ ਗੁਰੂ ਪੀਰ ਮਹਾਤਮਾ ਨੇ ਆਪਣੀ ਪਹਿਲੇ ਜਨਮ ਦੀ ਗੱਲ ਨਹੀਂ ਦੱਸੀ। ਜਾਣਦੇ ਵੀ ਹੋਣਗੇ, ਪਰ ਉਹਨਾਂ ਨੇ ਬਿਲਕੁਲ ਡੰਕੇ ਦੀ ਚੋਟ ਤੇ ਦੱਸਿਆ ਵੀ ਮੈਂ ਕੀ ਸੀ ਪਿਛਲੇ ਜਨਮ ਵਿੱਚ। ਧਿਆਨ ਨਾਲ ਮਹਾਰਾਜ ਕਹਿੰਦੇ ਸੁਣੋ, ਆਪ ਮੈਂ ਆਪਣੀ ਕਥਾ ਬਖਾਨੋ ਤਪ ਸਾਧਤ ਇਹ ਬਿਧ ਬੁਹਿਆਨੋ। ਮਹਾਰਾਜ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਬਰਫ਼ ਦੀਆਂ ਸੱਤ ਚੋਟੀਆਂ ਉੱਤੇ ਬਣੀਆਂ ਹੋਈਆਂ ਹੇਮਕੁੰਟ ਸਾਹਿਬ ਦੇ ਉੱਪਰ, ਔਰ ਸੱਤਾਂ ਤੇ ਨਿਸ਼ਾਨ ਸਾਹਿਬ ਜਿਹੜੇ ਆ ਨਾ ਝੂਲਦੇ ਆ। ਬਹੁਤੀ ਵਾਰ ਵੇਖ ਕੇ ਕਈਆਂ ਨੂੰ ਪਤਾ ਨਹੀਂ ਲੱਗਦਾ ਇੰਨੀ ਉਚਾਈ ਆ।